ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਤੋਕੜ ਗਾਵਾਂ ਤੇ ਇੱਕ ਬਾਈ ਕੋਲੇ ਇੱਧਰ ਤਿੰਨ ਕੁ ਮੱਝਾਂ ਨੇ ਬਾਈ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਡਾਕਟਰ ਸਾਹਿਬ। ਨਾਮ ਸਿਮਰਜੀਤ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ।
ਨੇੜੇ ਪਿੰਡ ਬਾਈ?
ਨੇੜੇ ਇੱਧਰ ਜੰਗੀਆਣਾ ਜੀ, ਇੱਧਰ ਸੰਨਾ।
ਮੋਬਾਈਲ ਨੰਬਰ ਬੋਲ।
6239475367 ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕੀ ਡਿਟੇਲ ਆ ਜੀ?
ਇਹ ਡਾਕਟਰ ਪਹਿਲਾ ਸੂਆ ਸੂਈ ਵੀ ਆ। ਪੀਕ ਲੈਵਲ ਦਾ ਇਹਨੇ ਮੰਨ ਕੇ ਚੱਲ ਆਪਣੇ ਕੋਲ ਹੀ ਆਪਣੇ ਘਰ ਦੀਆਂ ਵੜੀਆਂ ਸਾਰੇ।
ਠੀਕ ਆ ਬਾਈ।
ਤੇ ਇਹਨੇ ਮੰਨ ਕੇ ਚੱਲ 23-24 ਕਿਲੋ ਦੁੱਧ ਦਿੱਤਾ।
ਠੀਕ ਆ ਬਾਈ।
ਹਾਂ, ਐਸੇ ਟਾਈਮ ਹੁਣ 10 ਕਿਲੋ ਦੁੱਧ ਹੈ ਥੱਲੇ।
10 ਕਿਲੋ ਦੁੱਧ ਆ।
ਹਾਂ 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 ਜੀ।
ਹਾਜ਼ਰ ਆ ਕੰਡੇ ਵਾਲਾ? ਭਾਵੇਂ ਦੋ ਡੰਗ ਚੋਲੇ।
ਹਾਂਜੀ ਹਾਂਜੀ, ਭਾਵੇਂ ਸਾਹ ਨਾਲ ਜਿਹਨੇ ਪੈਸੇ ਲਾਉਣੇ ਆ, ਮੰਨ ਲਾ ਚਾਰ ਡੰਗ ਚੋ ਕੇ ਜਾਂਦੇ।
ਬਹੁਤ ਠੀਕ ਆ ਬਾਈ। ਖੋਲਿਓ ਬਾਈ, ਤੋਰਿਓ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ, ਬੋਦੀ ਬਾਦੀ ਦੇਖੋ, ਸਨੱਖ ਪੁਣਾ ਚੰਗਾ ਗਾ। ਤਾਜੀ ਦਾ ਜਿਹੜਾ ਦੁੱਧ ਦਾ ਰਿਕਾਰਡ ਆ ਬਾਈ ਨੇ ਬਹੁਤ ਚੰਗਾ ਦੱਸਿਆ। ਤੋਰਾ ਤਾਰਾ ਚੈੱਕ ਕਰੋ ਬਾਈ ਵੈੜ ਦਾ। ਬਾਕੀ ਥਣ ਵਗੈਰਾ ਨੇੜੇ ਤੋਂ ਚੈੱਕ ਕਰਵਾ ਲਾਂਗੇ ਬਾਈ। ਤੇ ਕੀ ਮੁੱਲ ਆ ਵੀਰੇ ਇਹਦਾ?
ਡਾਕਟਰ
ਮੁੱਲ ਕੀ ਆ ਸ਼ੰਕਰ ਇਹਦਾ?
ਡਾਕਟਰ ਮੁੱਲ ਕਰਾਉਣ ਨੂੰ ਕਿੰਨਾ ਮਰਜ਼ੀ ਕਰਾ ਲਾ, 35,000 ਦੇ ਹਿਸਾਬ ਨਾਲ ਆਪਾਂ ਬੈਠ ਦੇ ਦਾਂਗੇ।
ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲਓ, ਬਾਈ ਕਹਿੰਦਾ 35,000 ਦੀ ਵੈੜ ਦੇ ਦਾਂਗੇ। ਚਵਾਈ ਚੁਈ ਕਿਵੇਂ ਆ?
ਓਕੇ ਆ ਜਮਾ ਡਾਕਟਰ।
ਓਕੇ ਆ। ਹੁਣ ਚਵਾਈ ਹੋਈ ਵੀ ਆ?
ਹਾਂ, ਹੋਈ ਵੀ ਆ ਚਵਾਈ, ਠੰਡੀ ਸੀਲ ਪੂਰੀ ਆ।
ਹੁਣ ਚਵਾਈ ਹੋਈ ਵੀ ਆ ਤੇ ਟਾਈਮ ਵੀ ਹਜੇ ਕੁਛ ਨਹੀਂ ਹੋਇਆ, 8:45 ਹੋਇਆ ਬਾਈ।
ਥਣ ਵੀ ਬਹੁਤ ਵਧੀਆ, ਮੁੱਠੀ ਮੁੱਠੀ ਵਾਲਾ ਥਣ ਹੈਗਾ।
ਠੀਕ ਆ। ਅੱਗੇ ਵੀਰੇ 2 ਨੰਬਰ।
ਆਹ ਵੀ ਡਾਕਟਰ, ਇਹ ਆਪਣੇ 25 ਕਿਲੋ ਤੋਂ ਬਾਹਰ ਚੱਲੀ ਆਪਣੇ ਕੋਲ ਤਾਜੀ।
ਠੀਕ ਆ।
ਹੁਣ ਐਸੇ ਟਾਈਮ ਇਹਦੇ ਥੱਲੇ ਵੀ ਇੰਨੇ ਦੁੱਧ ਆ।
10 ਲੀਟਰ ਆ।
ਹਾਂ।
ਠੀਕ ਆ ਬਾਈ, ਖੋਲਿਓ ਤੋਰਿਓ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਗਰਮੀ ਚ ਹੀ ਸੂਆ ਪਿਆ ਵਾ ਨਾ ਸਾਰੀਆਂ ਦਾ।
ਗਰਮੀ ਜੀ ਪਿਆ ਵਾ। ਠੀਕ ਆ ਬਾਈ।
ਮੰਨ ਲਾ ਹੀਟ ਚ ਆਈਆਂ ਸੀ, ਗਰਮੀ ਸੀਗੀ ਤੇ ਹੁਣ ਮੁਰੇ ਠੰਡ ਚ ਜਦੋਂ ਆ ਗਈਆਂ ਟੀਕਾ ਭਰਾ ਦੇ।
ਠੀਕ ਆ। ਸਹੀ ਗੱਲ ਆ ਬਾਈ। ਇਹਦਾ ਮੁੱਲ ਕੀ ਆ ਫਿਰ?
ਇਹਦਾ ਹੀ ਮੁੱਲ ਉਹੀ ਡਾਕਟਰ।
35,000।
ਹਾਂ, ਕਰ ਦਾਂਗੇ ਡਾਕਟਰ।
ਠੀਕ ਆ, ਮਾਨਤਾਨ ਹੋ ਜੂ? ਠੀਕ ਆ। 35,000 ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੜ, ਰਾਜੀ ਆ, ਸੁਨੱਖੀ ਆ, ਥਣ ਬੜਾ ਕਮਾਲ ਦਾ ਬਾਈ, ਮੁੱਠੀ ਵਾਲਾ ਥਣ।
ਡਾਕਟਰ ਥਾਣ ਤਾਂ ਦੇਖ ਲੈ, ਮੁੱਠੀ ਵਾਲਾ ਥਾਣਾ ਜਮਾ, ਐ ਬਹਿ ਜਾ, ਕੁਛ ਨਹੀਂ ਕਹਿੰਦੀ।
ਹਾਂ, ਜਿਵੇਂ ਪਿਛਲਾ ਥਣ ਥੋੜਾ ਛੋਟਾ ਦਿਖਾਉਂਦੀ ਆ।
ਲੈ ਆ ਥੋੜਾ ਜਿਹਾ ਛੋਟਾ ਦਿਖਾਉਂਦੀ ਆ, ਪਸ਼ਮਾਂ ਦੇ ਵਿੱਚ ਇੱਕੋ ਜਿਹਾ ਥਣ ਕਰ ਜਾਂਦੀ ਆ।
ਅੱਛਾ ਅੱਛਾ, ਦੁੱਧ ਵੀ ਪੂਰਾ ਹੀ ਆ।
ਹਾਂ, ਦੁੱਧ ਵੀ ਪੂਰਾ।
ਠੀਕ ਹੈ ਬਾਈ, ਓਕੇ। ਕੱਦ ਵੱਡ ਰਾਜੀ ਰੋਜੀ ਫੁੱਲ ਆ ਬਾਈ, ਚੰਗੀ ਆ। ਚਵਾਈ ਚੂਈ ਕਿਵੇਂ ਆ ਬਾਈ?
ਓਕੇ ਆ ਡਾਕਟਰ ਜਮਾ।
ਠੀਕ ਆ, ਮੁੱਲ 35,000।
ਹੁਣ ਆਪਾਂ ਤਾਂ ਮਸ਼ੀਨ ਨਾਲ ਚੋਣੇ ਹੁੰਦੇ ਆ, ਹੱਥੀ ਉੱਥੀ ਚੋਲਾ, ਕੋਈ ਚੱਕਰ ਨਹੀਂ।
ਓਕੇ, ਠੀਕ ਆ ਬਾਈ। ਅੱਗੇ ਭਰਾ 3 ਨੰਬਰ।
ਆਹ ਡਾਕਟਰ, ਇਹਦੇ ਥੱਲੇ ਵੀ ਮੰਨ ਲਾ 28-29 ਕਿਲੋ ਦੁੱਧ ਕੱਢਿਆ ਮੰਨ ਤਾਜੀ ਥੱਲੇ, ਤੇ ਹੁਣ ਐਸੇ ਟਾਈਮ ਦੇ ਥੱਲੇ 7-8 ਕਿਲੋ ਦੁੱਧ ਹੋਊਗਾ।
ਠੀਕ ਆ, ਠੀਕ ਆ, ਖੋਲਿਓ ਬਾਈ ਤੋਰਿਓ।
ਹਾਂ ਡਾਕਟਰ, ਇਹ ਮੰਨ ਕੇ ਚੱਲ ਪਰਸੋਂ ਹੀਟ ਸੀਗੀ, ਟੀਕਾ ਨਹੀਂ ਦੇ ਭਰਾਇਆ ਗਿਆ ਡਾਕਟਰ ਦੇ ਘਰੇ, ਕੋਈ ਮਜਬੂਰੀ ਹੋ ਗਈ, ਮੰਨ ਲਾ ਤੋਂ ਆਇਆ ਨਹੀਂ ਗਿਆ, ਮੁੜ ਕੇ ਹੀਟ ਜੀ ਦੀ ਲੰਘ ਗਈ।
ਠੀਕ ਆ, ਠੀਕ ਆ ਬਾਈ। ਤੋਰਾ ਤਾਰਾ ਚੰਗਾ, ਆਰਡਰ ਚੰਗਾ, ਕੱਦ ਵੱਡ ਚੰਗਾ, ਰਾਜੀ ਆ, ਸਮੀ ਪਲੀ ਆ ਬਾਈ। ਥਣ ਚਵਾਈ ਚੁਈ ਕਿਵੇਂ ਆ ਬਾਈ?
ਓਕੇ ਆ ਡਾਕਟਰ ਸਾਰੀਆਂ ਦੀ।
ਠੀਕ ਆ ਬਾਈ। ਇਹਦਾ ਕੀ ਮੁੱਲ ਆ ਭਰਾ?
ਡਾਕਟਰ ਇਹਦਾ ਵੀ ਮੁੱਲ ਕਰਾਉਣ ਨੂੰ ਕੁਛ ਮਰਜ਼ੀ ਕਰਾ, 23,000 ਦੀ ਵੱਢ ਦੇ ਦਾਂਗੇ।
ਕਿੰਨੇ ਦੀ?
23 ਦੀ।
23,000 ਦੀ। ਠੀਕ ਆ ਬਾਈ।
ਮੁੱਲ ਕਰਾਉਣਾ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, 23,000 ਦੀ ਵਹਿੜ ਆ ਜਿਹੜੀ ਦੇ ਦਿਆਂਗੇ। ਰਾਜੀ ਫੁੱਲ ਆ, ਕੱਦ ਵੱਡ ਚੰਗਾ, ਅਡਰ ਚੰਗਾ, ਥਣ ਵੀ ਚੰਗਾ ਲੱਗਿਆ।
ਥਣ ਵੀ ਆਪਣਾ ਡਾਕਟਰ ਜਮਾ ਨੀ ਚੋਣ ਮੁੱਖ ਭੋਰਾ ਵੀ ਕੋਈ ਲੱਤ ਸੜ ਕਰਦੀ।
ਠੀਕ ਆ ਬਾਈ।
ਠੰਡੀਆਂ ਸੀਲ ਆ ਪੂਰੀ।
ਠੰਡੀ ਸੀ। ਅੱਗੇ ਬਾਈ।
ਇਹਦਾ ਆਪਣਾ ਹੁਣ ਦੁੱਧ ਦਾ ਕੰਮ ਡਾਕਟਰ, ਆਪਾਂ ਸੱਜਣਾ ਪਾਉਣਾ ਜੇ ਕੋਈ ਹੋਵੇ ਨਾ ਬੰਦਾ, ਆਪਾਂ ਵਿੱਚ ਕਟਾ ਕੇ ਸੱਜਰ ਵਹਿੜ ਚੰਗੀ ਹੋਵੇ ਕੋਈ।
ਬਹੁਤ ਠੀਕ ਆ। ਅੱਗੇ 4 ਨੰਬਰ।
ਡਾਕਟਰ ਇਹਨੇ ਕੱਢਿਆ 20 ਕਿਲੋ ਦੁੱਧ ਤਾਜੀ ਨੇ।
ਠੀਕ ਆ। ਹੁਣ ਕਿੰਨਾ ਬਾਈ?
ਹੁਣ ਐਸੇ ਟਾਈਮ ਇਹ ਥੱਲੇ ਵੀ ਇੰਨਾ ਕੀ ਇਹਦੇ ਨਹੀਂ 10 ਕਿਲੋ ਹੋਊ ਹੈ।
7-8 ਲੀਟਰ, 10 ਲੀਟਰ ਦੁੱਧ ਵੀਰੇ, 10 ਲੀਟਰ।
ਇਹ ਟੀਕਾ ਪ੍ਰਭਾਤ ਆਪਣੇ ਕੋਲ ਵੀਡੀਓ ਬਣਾਈ ਹੋਈ ਆ। ਦੁੱਧ ਇਹ ਥੱਲੇ ਵੀ 10 ਕਿਲੋ ਹੀ ਆ।
ਠੀਕ ਆ। ਖੋਲਿਓ ਬਾਈ, ਤੋਰ ਕੇ ਦਿਖਾਓ।
ਪਰਸੋਂ ਦੇ ਟੀਕਾ ਭਰਾਤਾ।
ਪਰਸੋਂ ਭਰਾਇਆ ਟੀਕਾ ਬਾਈ।
ਹਾਂ, ਵੀਡੀਓ ਆਪਣੇ ਕੋਲ ਬਣਾਈ ਹੋਈ ਆ।
ਠੀਕ ਆ, ਓਕੇ। ਟੀਕਾ ਬਾਈ ਨੇ ਪਰਸੋਂ ਭਰਾਇਆ, ਵੀਡੀਓ ਵੀ ਬਾਈ ਨੇ ਬਣਾਈ ਆ ਜਦੋਂ ਟੀਕਾ ਭਰਿਆ ਸੀ ਹਨਾ। ਤੇ ਤੋਰਾ ਤਾਰਾ ਚੰਗਾ, ਪ੍ਰਿੰਟ ਚੰਗਾ, ਕੱਦ ਵੱਡ ਚੰਗਾ, ਅਡਰ ਚੰਗਾ, ਥਣ ਬਹੁਤ ਚੰਗਾ ਬਾਈ। ਤੇ ਕੀ ਮੁੱਲ ਹੈ ਇਹਦਾ ਭਰਾ ਜਾਇਜ਼?
ਇਹਦਾ ਵੀ ਡਾਕਟਰ ਉਹੀ ਆ ਮੁੱਲ।
35,000।
ਹਾਂ,
ਠੀਕ ਆ, 35,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਬਾਈ।
ਬਣਦੀ ਬੁੰਦੀ ਡਾਕਟਰ ਬਹੁਤ ਆਏ ਤਿਆਰ ਹੁੰਦੀ ਆ।
ਠੀਕ ਆ। ਬਣਦੀ ਬੁਣਦੀ ਬਾਈ ਕਹਿੰਦਾ ਬਹੁਤ ਆ ਗਈ, ਤਿਆਰ ਹੋਈ ਵੀ, ਤਾਜ਼ੀਆਂ ਦਾ ਰਿਕਾਰਡ ਸਾਰੀਆਂ ਦਾ ਹੀ ਚੰਗਾ ਹੈਗਾ, ਚੰਗੀ ਆ ਬਾਈ।
ਹਾਂ, ਆਪਣਾ ਹੁਣ ਦੁੱਧ ਦਾ ਕੰਮ ਆ ਵੇਚਣਾ ਡਾਕਟਰ, ਉਹਦਾ ਕਰਕੇ ਹੁਣ ਤਾਜ਼ੀਆਂ ਵਹਿੜਾਂ ਪਾਉਣੀਆਂ।
ਸਹੀ ਗੱਲ ਆ ਬਾਈ।
ਲੈ ਠੰਡੀ ਸੀਲ ਪੂਰੀ ਆ, ਥਾਂ ਬਹੁਤ ਚੰਗਾ ਮੁੱਠੀ।
ਥਣ ਬਹੁਤ ਚੰਗਾ ਹਨਾ। ਸਹੀ ਗੱਲ ਆ ਬਾਈ। ਚਵਾਈ ਚੁਈ ਚੰਗੀ ਆ।
ਹਾਂ, ਓਕੇ ਆ ਜਮਾ।
ਠੀਕ ਆ ਬਾਈ।
ਡਾਕਟਰ ਉਹ ਵਹਿੜ ਜੇ ਕੋਈ ਤਿਆਰ ਹੋ ਗਈ ਨਾ, ਆਪਾਂ 70,000 ਰੁਪਏ ਆ ਵਹਿੜ ਲੈ ਲਾਂਗੇ।
ਠੀਕ ਆ, ਤਿਆਰ ਹੋਈ।
ਜਦੋਂ ਤਿਆਰੀ ਤੇ ਹੋ ਗਈ ਆ ਵਹਿੜ, ਠੀਕ ਹੈ,
ਠੀਕ ਆ। ਤਿਆਰ ਹੋਈ ਬਾਈ ਕਹਿੰਦਾ 70,000 ਦੀ ਵੜ ਲੈ ਲਿਆ।
ਆਪਾਂ ਕੱਟ ਲਾਂਗੇ।
ਠੀਕ ਆ। ਅੱਗੇ ਵੀਰੇ ਬਾਹਰ ਆ ਜਾਓ ਮੱਝ ਵੀਰੇ।
ਮੱਝ ਡਾਕਟਰ ਇਹ ਤੀਜਾ ਆਪਾਂ ਤੋਕੜ ਗੱਭਣਾ ਲੈ ਕੇ ਆਉਂਦੇ ਇਹ ਦੋਨੇ, ਤੇ ਆਹ ਤੀਜਾ ਲਾ ਲਓ, ਚੌਥਾ ਲਾ ਲਓ, ਠੀਕ ਹੈ ਨਾ।
ਠੀਕ ਆ।
ਇਹਦੇ ਹਜੇ 20 ਦਿਨ ਬਾਕੀ ਆ।
20 ਦਿਨਾਂ ਦੀ ਕੱਚੀ ਆ।
ਹਾਂ, 20-22 ਦਿਨਾਂ ਦੀ ਕੱਚੀ ਆ।
ਕੀ ਰਿਕਾਰਡ ਸੀ ਦੁੱਧ ਦਾ ਬਾਈ?
ਡਾਕਟਰ ਇਹ ਥੱਲੋਂ ਆਪਾਂ ਮਾਨੇ ਲੰਮਾ ਸਮਾਂ ਦੁੱਧ ਦਿੰਦੀ ਆ। 8ਵੇਂ ਮਹੀਨੇ ਚ ਆਪਾਂ 4 ਕਿਲੋ ਤੋਂ ਆਪ ਡਰਾਈ ਕਰੀਏ, ਤੇ ਜਾਣੀ ਕਿ ਦੁੱਧ 12 12 12 13 ਮੰਨ ਲਾ ਹੈ ਜਾਂ ਕੁਛ।
ਓਕੇ ਬਾਈ। ਖੋਲਿਓ ਬਾਈ ਤੋਰ। ਰਾਜੀ ਆ, ਸਮੀ ਭਲੀ ਆ, ਥਣ ਚੰਗਾ ਬਾਈ, ਫੇਸ ਵਗੈਰਾ ਵੀ ਚੰਗਾ ਗਾ, ਚੰਗੀ ਆ। ਤੋਕੜ ਗੱਭਣਾ ਬਾਈ ਨੇ ਲਿਆਂਦੀਆਂ ਸੀ, ਰਿਕਾਰਡ ਦੁੱਧ ਦਾ ਚੰਗਾ।
ਦੁੱਧ ਬਹੁਤ ਲੰਮਾ ਸਮਾਂ ਦਿੰਦੀ ਆ ਡਾਕਟਰ, ਆਪ ਛੱਡੀ 8ਵੇਂ ਮਹੀਨੇ ਚ ਆਪਾਂ 4 ਕਿਲੋ ਤੋਂ ਥੋੜੀ ਜਿਹੀ ਲੱਸੀ ਵਾਲੀ ਹੋ ਗਈ ਸੀ।
ਤੇ ਦੁੱਧੋਂ ਬਾਈ ਕਹਿੰਦਾ 4 ਲੀਟਰ ਤੋਂ ਡਰਾਈ ਕਰੀ ਆ ਬਾਈ ਇਹ। ਸਹੀ ਗੱਲ ਆ। ਕੱਚੀ ਕੱਚੀ ਜ਼ਰੂਰ ਆ ਬਾਈ, 20 ਕੁ ਦਿਨ ਬਾਈ ਕਹਿੰਦਾ ਸਾਂਭਣੀ ਪਊਗੀ। ਕੀ ਮੁੱਲ ਆ ਬਾਈ ਇਹਦਾ?
ਡਾਕਟਰ ਮੁੱਲ ਕਰਾਉਣ ਨੂੰ ਕਿੰਨਾ ਮਰਜ਼ੀ ਕਰਾ ਲਾ, ਅੱਜ ਕੱਚੀ 82,000 ਦੀ ਦੇ ਦਾਂਗੇ।
ਠੀਕ ਆ ਬਾਈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 82,000 ਦੀ ਅੱਜ ਬਾਈ ਮੱਝ ਦੇ ਦਿਆਂਗੇ। ਮੱਝ ਚੰਗੀ ਆ ਬਾਈ, ਕੱਚੀ ਜ਼ਰੂਰ ਆ, ਥਣ ਬਹੁਤ ਚੰਗਾ ਲੱਗਿਆ। ਚਵਾਈ ਚੁਈ ਕਿਵੇਂ ਸੀ?
ਚਵਾਈ ਚੂਈ ਜਮਾ ਓਕੇ, ਲੱਤ ਵੀ ਨਹੀਂ ਚੱਕਦੀ ਜਮਾ ਵੀ, ਥਣ ਥੋਣਾ ਇੱਕੋ ਜਿਹਾ ਚਾਰੇ ਪਾਸੋਂ।
ਠੀਕ ਆ, ਬਹੁਤ ਠੀਕ ਹੈ। ਅੱਗੇ।
ਡਾਕਟਰ ਆਹ ਝੋਟੀ ਆਪਾਂ ਲਿਆਂਦੀ ਕੋਟਕਪੂਰੇ ਤੋਂ, ਉਹ ਬੰਦਾ 8-10 ਝੋਟੀਆਂ ਇਕੱਠੀਆਂ ਹਰਿਆਣੇ ਚੋਂ ਲੈ ਕੇ ਆਉਂਦਾ।
ਠੀਕ ਆ। ਠੀਕ ਹੈ ਬਾਈ।
ਮੰਨ ਕੇ ਚੱਲੇ ਹਲੇ ਇੱਕ ਤੋਕੜ ਥੱਲੇ ਵੀ 16 ਆਪਣਾ 8 ਕਿਲੋ 8.5 ਕਿਲੋ ਦੁੱਧ ਸੀਗਾ, 6 ਮਹੀਨਿਆਂ ਦੀ 5.5 ਮਹੀਨੇ ਦੀ ਗੱਭਣ ਸੀ ਉਹ ਲਿਆਂਦੀ, ਜੈਡ ਬਲੈਕ ਪੂਸ ਹੈਗੀ, ਜਮਾ ਓਕੇ ਚਾਰੇ ਪਾਸੋਂ ਝੋਟੀ।
ਠੀਕ ਹੈ ਬਾਈ। ਸਹੀ ਗੱਲ ਹੈ ਬਾਈ।
ਤੇ ਦੁੱਧ ਜਾਣੀ ਕਿ ਆਪਾਂ 13 ਕਿਲੋ ਮੰਨ ਕੇ ਕਹਿਣਾ ਵੀ 13 13 ਹੀ ਪਿਛਲੇ ਸੂਏ ਕਿਹਾ ਉਹਨਾਂ ਨੇ, 13 ਹੀ ਆਪਾਂ ਗਾਹਾਂ ਸੂਏ ਕਹਿੰਦੇ ਆ।
ਕਿੰਨੇ ਦਿਨਾਂ ਦੀ ਕੱਚੀ ਆ ਹੁਣ?
ਇਹ ਵੀ ਡਾਕਟਰ 20-22 ਦਿਨਾਂ ਦੀ ਕੱਚੀ ਆ ਇਹ।
20-22 ਦਿਨ ਲੈਂਦੀ ਆ। ਥਣ ਬਹੁਤ ਚੰਗਾ ਯਾਰ ਹਨਾ, ਆਰਡਰ ਬਹੁਤ ਘੈਂਟ ਬਣਾਊ, ਪਿੱਛੇ ਨੂੰ ਅਡਰ ਤਿਆਰ ਕਰਨੇ ਨੇ।
ਠੰਡੀ ਸੀਲ ਬਹੁਤ ਆ, ਥਣ ਬਹੁਤ ਚੰਗਾ ਡਾਕਟਰ, ਇੱਕੋ ਜਿਹਾ ਖਾਣਾ ਜਮਾ। ਇੱਥੇ ਸੂਰ ਦੇ ਹਲਾ ਜਾਂਦੀ ਆ ਡਾਕਟਰ ਬਣਾਉਣ ਲੱਗੇ ਨੂੰ।
ਹਾਂ, ਸੂ ਕੋਲੋਂ ਸਟਾਰਟਿੰਗ ਹੁੰਦੀ ਹੈ ਨਾ।
ਹਾਂ, ਥਣਾ ਥੁਣਾ ਦੀ
ਕਿਆ ਬਾਤ ਆ ਬਾਈ। ਖੋਲਿਓ ਬਾਈ, ਤੋਰ ਕੇ ਦਿਖਾ ਦਿਓ। ਕੱਦ ਫੁੱਲ ਆ, ਰਾਜੀ ਫੁੱਲ ਆ, ਚੰਗੀ ਆ, ਪੱਧਰ ਆ ਉੱਤੋਂ ਬਾਈ, ਚੌੜੀ ਚੂੜੀ ਪਿੱਛੇ ਤੋਂ ਬਹੁਤ ਹੈਗੀ। ਦੁੱਧ ਵਾਲੀ ਮੱਝ ਆ ਬਾਈ, 13 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਫੇਸ ਬੜਾ ਚੰਗਾ ਕਰਮ ਵਾਲੀ ਆ। ਇਹਦਾ ਕੀ ਮੁੱਲ ਆ ਬਾਈ ਅੱਜ ਦੀ ਘੜੀ ਫਿਰ?
ਡਾਕਟਰ ਕੱਚੀ ਕੱਚੀ ਦਾ ਮੁੱਲ ਆ, ਠੀਕ ਆ, ਕਰਾਉਣ ਨੂੰ ਕੁਛ ਮਰਜ਼ੀ ਕਰਾ ਲਾ।
ਹੂੰ ਹੂੰ
ਤੇ ਕੱਚੀ ਦਾ 95,000 ਦੀ ਝੋਟੀ ਦੇ ਦਾਂਗੇ, ਜਿੱਦਣ ਹੋਊਗੀ ਤਿਆਰ ਉਦਣ ਮੰਨ ਲਾ ਹੋਰ ਰੇਟ ਹੋਊਗਾ।
ਠੀਕ ਆ। 95,000 ਦੀ ਬਾਈ ਕਹਿੰਦਾ ਝੋਟੀ ਦੇ ਦਿਆਂਗੇ ਬਾਈ। ਕੱਚੀ ਕੱਚੀ ਦਾ ਮੁੱਲ ਆ, ਜਿੱਦੇ ਤਿਆਰ ਹੋ ਗਈ ਉਹਦੇ ਬਾਈ ਕਹਿੰਦਾ ਮੁੱਲ ਹੋਰ ਹੋ ਜਾਊਗਾ।
ਉਦੋਂ ਦਾ ਡਾਕਟਰ ਤੈਨੂੰ ਵੀ ਪਤਾ ਝੋਟੀ ਠੰਡੀ ਸੀ ਦਾ ਕੋਈ ਐ ਨਹੀਂ ਰਹੇ ਨਾਲ ਦੂਜੇ ਸੂਏ ਸੂੰਦੀ।
ਹੂੰ, ਸਹੀ ਗੱਲ ਬਾਈ। ਹਾਂ, ਦਿਨ ਵੀ ਥੋੜੀ ਰਹਿ ਗਏ, 20 ਦਿਨ ਸਾਂਭ ਲਓ, ਕੋਈ ਚੱਕਰ ਨਹੀਂਗਾ ਬਾਈ।
ਹਾਂ, ਦਿਨ ਵੀ ਕੋਈ ਵਾਲੇ ਨਹੀਂ ਗੇ।
ਠੀਕ ਆ।
ਇੱਕ ਡਾਕਟਰ ਕੱਟੀ ਆ,
ਇਹਦੀ ਕਿੰਨੀ ਕੁ ਉਮਰ ਆ ਭਰਾ?
ਉਹ 1.5 ਸਾਲ ਦੇ ਲਗਭਗ ਹੋਊਗੀ ਕੱਟੀ।
1.5 ਸਾਲ ਦੀ ਹੈ। ਠੀਕ ਆ।
ਸਿੰਗ ਸੁੰਗ ਵੇਖੋ ਡਾਕਟਰ, ਨਾਲੋਂ ਮੋੜੀ ਬੈਠੀ ਆ, ਹਾਂ ਲੈ।
ਹੂੰ, ਸਿੰਗ ਜਮਾ ਨਾਲੋਂ ਮੋੜੀ ਬੈਠੀ ਆ ਨਾ। ਸਿੰਗ ਦੇਖ ਬਾਈ, ਕੋਕਾ ਹੀ ਆ ਹਨਾ ਜਮਾ। ਹੂੰ, ਕਿਆ ਬਾਤ ਆ। ਖੋਲਿਓ ਬਾਈ, ਤੋਰਿਓ। ਕਿੰਨਾ ਕੁ ਦੁੱਧ ਸੀ ਮਾਂ ਥੱਲੇ? ਝੋਲੀ ਕਮਾਲ ਆ ਹਨਾ, ਝੋਲੀ ਬੜੀ ਚੰਗੀ।
ਡਾਕਟਰ ਹੈ ਝੋਲੀ ਝੋਲੀ ਓਕੇ ਜਮਾ।
ਹੂੰ, ਕਿੰਨਾ ਦੁੱਧ ਸੀ ਮਾਂ ਥੱਲੇ?
ਡਾਕਟਰ ਤੇ ਉਹਦਾ 13 ਕਿਲੋ ਕਹਿੰਦੇ ਸੀ, ਆਪਾਂ ਕਿਹੜਾ ਕੋਲੇ ਸੀਗੀ ਤੇ ਲਿਆਂਦੀ ਆਪਾਂ।
ਸਹੀ ਗੱਲ ਆ। ਹੂੰ ਹੂੰ, ਠੀਕ ਆ। ਕੀ ਮੁੱਲ ਆ ਫਿਰ ਇਹਦਾ?
ਡਾਕਟਰ ਕੁਛ ਮਰਜ਼ੀ ਕਰਾਈ ਜਾਵੇ, 20 ਕਰਾ ਲਓ, 22 ਕਰਾ ਲਓ, 20,000 ਦਾ ਆਪਣਾ 20,000 ਦੀ ਝੋਟੀ ਦਾਂਗੇ।
ਠੀਕ ਆ, ਮੁੱਲ ਕਰਾਉਣਾ ਬਾਈ ਕਹਿੰਦਾ ਬਾਈ ਕਰਾ ਲਓ, 20,000 ਦੀ ਝੋਟੀ ਦੇ ਦਿਆਂਗੇ ਬਾਈ। ਕੱਟੀ ਚੰਗੀ ਆ ਬਈ, ਸਮੀ ਪਲੀ ਆ, ਰਾਜੀ ਆ, ਥਣ ਬਹੁਤ ਚੰਗਾ ਲੱਗਿਆ। ਝੋਲੀ ਦੇਖੋ, ਝੋਲੀ ਬੜੀ ਕਮਾਲ ਦੀ ਹੈ ਨਾ।
ਝੋਲੀ ਦੇ ਲੈ ਦੇ, ਮੋਟਾ ਮੋਟਾ ਥਣ ਲੱਗਿਆ।
ਕਿਆ ਬਾਤ ਆ। ਹਾਂ, ਕੱਲਾ ਕੱਲਾ ਥਣ, ਚਾਰੇ ਥਣ ਵਿੱਥੀ ਤੇ ਪੂਰੇ ਗੈਪ ਤੇ। ਦੇਖੋ ਬਾਈ।
ਸਿੰਗ ਸੁੰਗ ਦੇਖੋ ਡਾਕਟਰ,
ਹੂੰ, ਸਿੰਗ ਵੀ ਓਕੇ ਆ। ਨਗ ਸੀ ਭਰਾ ਕੋਲੇ ਜਿਹੜੇ ਸੱਤ ਨਗ ਬਣਦੇ, ਸੱਤ ਹੀ ਦਿਖਾਤੇ ਬਈ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।
ਮੋਬਾਈਲ ਲਈ ਰੱਖੋ।